ਅਰੈਸਟ ਦੀ ਮੰਗ ਜਿਹੜੀ ਹੈ ਉਹ ਵਕੀਲ ਦੇ ਵੱਲੋਂ ਕੀਤੀ ਜਾ ਰਹੀ ਹੈ ਔਰ ਇਹ ਉਹ ਕੰਪਲੇਂਟਡ ਜਿਹੜੀ ਹੈ ਆਰੋਪ ਜਿਸ ਮਹਿਲਾ ਦੇ ਵੱਲੋਂ, ਕੋਚ ਦੇ ਵੱਲੋਂ ਲਾਏ ਗਏ ਸੀਗੇ, ਉਹ ਉਸ ਦੇ ਵਕੀਲ ਨੇ, ਕਿਉਂਕਿ ਇਹ ਲਿਆਇਆ ਗਿਆ। ਹੁਣ ਇਸ ਸਮੇਂ ਜਿਹੜੀ ਹੈ ਪੁੱਛਗਿੱਛ ਔਰ ਪੂਰੀ ਇਨਸੀਡੈਂਟ ਨੂੰ ਪੂਰਾ ਦੇਖਿਆ ਜਾਵੇਗਾ। ਇਹ ਤਸਵੀਰ ਤੁਸੀਂ ਵੇਖ ਰਹੇ ਹੋ ਜਿਸ ਸਮੇਂ ਉਹ ਮਹਿਲਾ ਕੋਚ ਨੂੰ ਲਿਆਇਆ ਗਿਆ ਔਰ ਉਸ ਦੇ ਵਿੱਚ ਉਸ ਤੋਂ ਪੂਰਾ ਇਨਸੀਡੈਂਟ, ਕਿਉਂਕਿ ਇਸ ਜਗ੍ਹਾ ਤੇ ਹੋਇਆ ਸੀ, ਇਸ ਦਫ਼ਤਰ ਦੇ ਵਿੱਚ ਹੋਇਆ ਸੀ, ਤੇ ਪੂਰੀ ਇਨਸੀਡੈਂਟ ਨੂੰ ਇੱਕ ਵਾਰ ਪੂਰਾ ਸਮਝਿਆ ਜਾਵੇਗਾ, ਕਿਉਂਕਿ ਐਸਆਈਟੀ ਦੀ ਟੀਮ ਲਗਾਤਾਰ ਪੁੱਛਗਿੱਛ ਕਰ ਰਹੀ ਹੈ। ਕੱਲ ਵੀ ਸੱਤ ਘੰਟੇ ਤੋਂ ਕਰੀਬ ਜਿਹੜੀ ਹੈ ਉਹ ਪੁੱਛਗਿੱਛ ਜਿਹੜੀ ਹੈ ਜਿਹੜੀ ਮਹਿਲਾ ਕੋਚ ਤੋਂ ਹੋਈ ਹੈ। ਔਰ ਦੂਸਰੀ ਜਗ੍ਹਾ ਤੇ ਇਹ ਤਸਵੀਰ ਹੈ ਜਦੋਂ ਉਸ ਨੂੰ ਇਸ ਜਗ੍ਹਾ ਤੇ ਲਿਆਇਆ ਗਿਆ ਜੋ ਕਿ ਸੰਦੀਪ ਸਿੰਘ ਦਾ ਘਰ ਹੈ, ਉੱਥੇ ਜਾ ਕੇ ਇਹ ਜਿਹੜੀਆਂ ਪੁੱਛਗਿੱਛ ਜਿਹੜੀਆਂ ਨੂੰ ਉਹ ਕੀਤੀ ਜਾਣੀ ਹੈ।
ਜੀ ਬਿਲਕੁਲ ਦਮਨ, ਇੱਥੇ ਇੱਕ ਇਹ ਵੀ ਚੀਜ਼ ਹੈ ਕਿ ਹਾਲੇ ਤੱਕ ਇਹ ਚੀਜ਼ ਸਾਹਮਣੇ ਨਹੀਂ ਆ ਪਾਈ ਕਿ ਸੰਦੀਪ ਸਿੰਘ ਘਰ ਦੇ ਵਿੱਚ ਨੇ ਜਾਂ ਫਿਰ ਨਹੀਂ, ਇਸ ਬਾਰੇ ਕਿਸੇ ਨੂੰ ਹਾਲੇ ਤੱਕ ਪੁਸ਼ਟੀ ਨਹੀਂ ਹੈ।
ਆ ਬਿਲਕੁਲ, ਦੇਖੋ, ਸੰਦੀਪ ਸਿੰਘ ਦਾ ਜ਼ਿਕਰ ਕੀਤਾ ਜਾਵੇ ਤੇ ਉਹਨਾਂ ਦਾ ਇੱਕ ਘਰ ਹੈਗਾ ਔਰ ਹਾਲੇ ਤੱਕ ਐਸਆਈਟੀ ਦੀ ਟੀਮ ਇਹ ਪੂਰੀ ਸਪਸ਼ਟ ਜਿਹੜੀ ਕਰ ਸਕਦੀ ਹੈ ਕਿ ਇਸ ਜਗ੍ਹਾ ਤੇ ਵਿੱਚ ਇਸ ਜਗ੍ਹਾ ਦੇ ਵਿੱਚ ਸੰਦੀਪ ਸਿੰਘ ਕੀ ਮੌਜੂਦ ਹੈਗੇ ਨੇ, ਲੇਕਿਨ ਵਕੀਲ ਸਿੱਧੇ ਤੌਰ ਤੇ ਸਵਾਲ ਕਰ ਰਹੇ ਨੇ ਕਿ ਜੇਕਰ ਸੰਦੀਪ ਸਿੰਘ ਅੰਦਰ ਮੌਜੂਦ ਨੇ ਤੇ ਇਹ ਗਲਤ ਹੋ ਰਿਹਾ ਹੈ। ਇਹ ਚੰਡੀਗੜ੍ਹ ਪੁਲਿਸ ਜਦੋਂ ਮਹਿਲਾ ਕੋਚ ਨੂੰ ਇੱਥੇ ਲੈ ਕੇ ਆ ਰਹੀ ਉਹ ਗਲਤ ਹੋ ਰਿਹਾ, ਤੇ ਇਸ ਦੇ ਲਈ ਕੋਰਟ ਦਾ ਵੀ ਜ਼ਿਕਰ ਕੀਤਾ ਹੈ ਕਿ ਹਾਈ ਕੋਰਟ ਤੱਕ ਜਾਣਾ ਪਵੇ, ਉਸ ਤੋਂ ਉੱਪਰ ਕੋਰਟ ਤੱਕ ਜਾਣਾ ਪਵੇ, ਉਹ ਵੀ ਜਾਵਾਂਗੇ ਇਸ ਲੜਾਈ ਨੂੰ ਲੜਨ ਦੇ ਲਈ, ਔਰ ਇਹ ਵੀ ਜ਼ਿਕਰ ਹੋਇਆ। ਲੇਕਿਨ ਹਾਲੇ ਤੱਕ ਐਸਆਈਟੀ ਦੀ ਟੀਮ ਹੀ ਇਹਨੂੰ ਸਪਸ਼ਟ ਕਰ ਪਾਏਗੀ ਕਿ ਅੰਦਰ ਸੰਦੀਪ ਸਿੰਘ ਵਾਕਈ ਮੌਜੂਦ ਹੈ ਕਿ ਨਹੀਂ ਹੈ, ਕਿ ਆਮਨੇ ਸਾਹਮਣੇ ਬਿਠਾ ਕੇ ਪੁੱਛਗਿੱਛ ਕੀਤੀ ਜਾਏਗੀ ਕਿ ਨਹੀਂ ਕੀਤੀ ਜਾਏਗੀ, ਸਵਾਲ ਕ੍ਰਾਸ ਕੁਐਸਚਨਿੰਗ ਜਿਹੜੀ ਕ੍ਰਾਸ ਕੁਐਸਚਨਿੰਗ ਜਿਹੜੀ ਹੈ ਉਹ ਹੋਵੇਗੀ ਕਿ ਨਹੀਂ ਹੋਵੇਗੀ।
ਜੀ
ਇਹ ਤਮਾਮ ਜਿਹੜੇ ਸਵਾਲ ਨੇ ਉਹਨਾਂ ਦੇ ਜਵਾਬ ਐਸਆਈਟੀ ਦੀ ਟੀਮ ਦੇਵੇਗੀ ਔਰ ਐਸਆਈਟੀ ਟੀਮ ਇਸ ਸਮੇਂ ਪੁੱਛਗਿੱਛ ਜਿਹੜੀ ਹੈ ਉਹ ਅੰਦਰ ਗਈ ਹੈ ਔਰ ਮਹਿਲਾ ਕੋਚ ਨੂੰ ਨਾਲ ਲੈ ਕੇ ਗਈ ਹੈ ਔਰ ਪੂਰਾ ਇਨਸੀਡੈਂਟ ਸਮਝਿਆ ਜਾਵੇਗਾ, ਕਿਹੜਾ ਕਮਰਾ ਸੀ, ਕਿਹੜੀ ਗੱਲ ਹੋਈ ਸੀ, ਕਿਹੜੀ ਜਗ੍ਹਾ ਸੀ, ਉਹ ਪੂਰੀ ਜਿਹੜੀ ਹੈ ਮੁਆਇਨਾ ਪੂਰੀ ਟੈਕਨੀਕਲ ਤਰੀਕੇ ਦੇ ਨਾਲ ਜਿਹੜੀ ਹੈ ਉਹ ਕੀਤੀ ਜਾਣੀ ਹੈ ਨੂੰ।
ਜੀ ਬਿਲਕੁਲ, ਇੱਥੇ ਸਾਫ਼ ਤੌਰ ਦੇ ਉੱਤੇ ਦਮਨ ਇੱਕ ਚੀਜ਼ ਇਹ ਵੀ ਦੇਖੀ ਜਾ ਰਹੀ ਹੈ ਕਿ ਇਲਜ਼ਾਮ ਇਹ ਵੀ ਲਗਾਏ ਜਾ ਰਹੇ ਨੇ ਵਕੀਲ ਦੇ ਵੱਲੋਂ ਦੀ ਜੇ ਕੋਈ ਆਮ ਬੰਦਾ ਹੁੰਦਾ ਤਾਂ ਹੁਣ ਤੱਕ ਗ੍ਰਿਫਤਾਰੀ ਹੋ ਜਾਣੀ ਸੀ, ਪਰ ਹਾਲੇ ਤੱਕ ਕੋਚ ਕਿਉਂਕਿ ਇੱਥੇ ਖੇਲ ਮੰਤਰੀ ਦੀ ਗ੍ਰਿਫਤਾਰੀ ਨਹੀਂ ਹੋਈ, ਉਸ ਨੂੰ ਲੈ ਕੇ ਜ਼ਾਹਰ ਤੌਰ ਦੇ ਉੱਤੇ ਸਵਾਲ ਖੜੇ ਕੀਤੇ ਜਾ ਰਹੇ ਨੇ ਔਰ ਇੱਥੋਂ ਤੱਕ ਕਿ ਹਰਿਆਣਾ ਦੇ ਮੁੱਖ ਮੰਤਰੀ ਤੱਕ ਵੀ ਇਹ ਕਿਹਾ ਜਾ ਰਿਹਾ ਕਿ ਉਹ ਵੀ ਇਸ ਦੇ ਵਿੱਚ ਬਚਾਉਣ ਦੀ ਕੋਸ਼ਿਸ਼ਾਂ 'ਚ ਲੱਗੇ ਹੋਏ ਨੇ, ਵਕੀਲ ਦਾ ਕਹਿਣਾ।
ਆ ਬਿਲਕੁਲ, ਦੇਖੋ, ਵਕੀਲ ਦੇ ਵੱਲੋਂ ਸਵਾਲ ਤੇ ਚੱਕੇ ਗਏ ਨੇ ਕਿ ਜਿਸ ਤਰੀਕੇ ਦੇ ਨਾਲ ਕਿ ਆਮ ਆਦਮੀ ਦੇ ਉੱਪਰ ਇਸ ਤਰੀਕੇ ਦੇ ਆਰੋਪ ਲੱਗੇ ਹੁੰਦੇ, ਇਸ ਤਰੀਕੇ ਦੇ ਨਾਲ ਮਾਮਲਾ ਦਰਜ ਹੋਇਆ ਹੁੰਦਾ ਤੇ ਉਸ ਦੇ ਉੱਪਰ ਕਾਰਵਾਈ ਵੱਡੀ ਹੋ ਸਕਦੀ ਸੀ, ਸ਼ਾਇਦ ਉਸਦੀ ਗ੍ਰਿਫਤਾਰੀ ਵੀ ਜਿਹੜੀ ਇੱਕੋ ਦਿਨ ਦੇ ਵਿੱਚ ਹੋ ਜਾਂਦੀ, ਲੇਕਿਨ ਇਹ ਮੰਤਰੀ ਹੋਣ ਕਰਕੇ, ਸਰਕਾਰ ਦਾ ਹਿੱਸਾ ਹੋਣ ਕਰਕੇ ਸ਼ਾਇਦ ਇਹਨਾਂ ਤੇ ਕਾਰਵਾਈ ਨਹੀਂ ਹੋਈ। ਇਹ ਵਕੀਲ ਦੇ ਵੱਲੋਂ ਸਿੱਧੇ ਤੌਰ ਤੇ ਸਵਾਲ ਚੱਕੇ ਗਏ ਨੇਗੇ। ਔਰ ਦੂਸਰੀ ਜਗ੍ਹਾ ਤੇ ਜ਼ਿਕਰ ਕੀਤਾ ਜਾਵੇ ਤਿੰਨ ਸੌ ਛਿਹੱਤਰ ਦਾ, ਤੇ ਉਹਦਾ ਵੀ ਮਾਮਲਾ ਦਰਜ ਕਰਨ ਦਾ ਗੱਲ ਕੀਤੀ ਜਾ ਰਹੀ ਕਿ ਉਹ ਵੀ ਧਾਰਾਵਾਂ ਜਿਹੜੀਆਂ ਨੇ ਇਸ ਪੂਰੀ ਐਫ ਆਈ ਆਰ ਦੇ ਵਿੱਚ ਲਾਈ ਜਾਣ, ਉਸ ਨੂੰ ਵੀ ਲੈ ਕੇ ਕਿਹਾ ਜਾ ਰਿਹਾ ਹੈਗਾ। ਕਈ ਸਵਾਲ ਨੇਗੇ ਉਹ ਵਕੀਲ ਦੇ ਵੱਲੋਂ ਚੱਕੇ ਜਾ ਰਹੇ ਨੇਗੇ ਔਰ ਇਹ ਤੇ ਸੁਭਾਵਿਕ ਜਿਹੀ ਗੱਲ ਹੈ, ਇਹ ਸਵਾਲ ਤੇ ਚੱਕੇ ਬਣਦੇ ਹੀ ਹੈ, ਕਿਉਂਕਿ ਤਿੰਨ ਦਿਨ ਬਾਅਦ ਇਸ ਤਰੀਕੇ ਦੇ ਨਾਲ ਪੁਲਿਸ ਐਕਸ਼ਨ ਲੈਂਦੀ ਹੈ। ਤਿੰਨ ਦਿਨ ਬਾਅਦ ਪੁਲਿਸ ਜਿਹੜੀ ਹੈ ਉਹ ਐਸਆਈਟੀ ਜਿਹੜੀ ਹੈ ਉਹ ਟੀਮ ਜਿਹੜੀ ਸੰਦੀਪ ਸਿੰਘ ਜੋ ਕਿ ਮੰਤਰੀ ਨੇ ਹਰਿਆਣਾ ਦੇ, ਉਹਨਾਂ ਦੇ ਘਰ ਪਹੁੰਚਦੀ ਹੈ ਔਰ ਪੁੱਛਗਿੱਛ ਕਰਦੀ ਹੈ। ਇਹ ਤਸਵੀਰ ਤੁਸੀਂ ਵੇਖ ਰਹੇ ਹੋ, ਲਗਾਤਾਰ ਜਿਹੜਾ ਆਵਾਜਾਈ ਜਿਹੜੀ ਅਫਸਰਾਂ ਦੀ ਸ਼ੁਰੂ ਹੈਗੀ ਹੈ, ਅਫਸਰ ਜਿਹੜੇ ਅੰਦਰ ਬਾਹਰ ਹੁੰਦੇ ਹੋਏ ਉਹ ਨਜ਼ਰ ਆ ਰਹੇ ਨੇਗੇ ਔਰ ਅੰਦਰ ਜਿਹੜੀ ਹੈ ਪੂਰੇ ਸੀਨ ਨੂੰ ਇੱਕ ਵਾਰ ਰੀਕ੍ਰੀਏਟ ਕੀਤਾ ਜਾ ਰਿਹਾ ਔਰ ਰੀਕ੍ਰੀਏਟ ਕਰਕੇ ਉਸ ਨੂੰ ਪੂਰਾ ਸਮਝਿਆ ਜਾ ਰਿਹਾ, ਹਰ ਇੱਕ ਪਹਿਲੂ ਨੂੰ ਸਮਝਿਆ ਜਾ ਰਿਹਾ, ਕਿਉਂਕਿ ਐਲੀਗੇਸ਼ਨ ਮੰਤਰੀ ਦੇ ਉੱਪਰ ਨੇ, ਐਲੀਗੇਸ਼ਨ ਇੱਕ ਸੰਵਿਧਾਨਿਕ ਜਿਹੜੀ ਹੈ ਕੁਰਸੀ ਦੇ ਉੱਪਰ ਨੇ, ਤੇ ਉਹਨਾਂ ਦੀ ਪੂਰੀ ਘੋਖ ਕਰਨਾ, ਪੂਰੀ ਘੋਖ ਕਰਨ ਦੇ ਨਾਲ ਪੂਰੇ ਸੀਨ ਨੂੰ ਸਮਝਣਾ ਇਹ ਕਾਫੀ ਜ਼ਰੂਰੀ ਹੋ ਜਾਂਦਾ। ਤਾਂ ਉਸ ਸੀਨ ਨੂੰ ਸਮਝਣ ਦੀ ਔਰ ਇਸ ਪੂਰੇ ਪੂਰੇ ਮਾਮਲੇ ਨੂੰ ਸਮਝਣ ਦੀ ਚੰਡੀਗੜ੍ਹ ਪੁਲਿਸ ਕੋਸ਼ਿਸ਼ ਕਰ ਰਹੀ ਹੈ। ਲੇਕਿਨ ਅਨੂ, ਦੂਸਰੀ ਜਗ੍ਹਾ ਤੇ ਗੱਲ ਕੀਤੀ ਜਾਵੇ, ਇਹ ਜੋ ਵਕੀਲ ਨੇ, ਜਿਹੜੀ ਕੋਚ ਜੂਨੀਅਰ ਕੋਚ ਦੇ ਜਿਹੜੇ ਵਕੀਲ ਨੇ ਆਰੋਪ ਜਿਹੜੇ ਲਗਾਏ ਨੇ ਮਹਿਲਾ ਨੇ, ਉਸ ਦੇ ਵੱਲੋਂ ਵਕੀਲ ਸਿੱਧੇ ਤੌਰ ਤੇ ਸਵਾਲ ਚੱਕ ਰਹੇ ਨੇ ਕਿ ਚੰਡੀਗੜ੍ਹ ਪੁਲਿਸ ਹਾਲੇ ਤੱਕ ਪੁੱਛਗਿੱਛ ਜਿਹੜੀ ਹੈ ਉਹ ਕੰਪਲੇਂਟੈਂਟ ਤੋਂ ਹੀ ਕਰ ਰਹੀ ਹੈ, ਨਾ ਕਿ ਉਹਨਾਂ ਦੇ ਉੱਪਰ ਕਰ ਰਹੀ ਹੈ ਜਿਨ੍ਹਾਂ ਤੋਂ ਆਰੋਪ ਜਿਸ ਦੇ ਉੱਪਰ ਲੱਗ ਰਹੇ ਨੇ। ਉਸ ਦੇ ਉੱਪਰ ਹਾਲੇ ਤੱਕ ਉਸ ਨੂੰ ਪੁੱਛਗਿੱਛ ਨਹੀਂ ਕੀਤੀ ਗਈ, ਹਾਲੇ ਤੱਕ ਉਸ ਦੇ ਉੱਪਰ ਕੋਈ ਕਾਰਵਾਈ ਨਹੀਂ ਕੀਤੀ ਗਈ। ਇਹ ਸਿੱਧੇ ਤੌਰ ਤੇ ਸਵਾਲ ਚੰਡੀਗੜ੍ਹ ਪੁਲਿਸ ਦੇ ਉੱਪਰ ਵੀ ਚੱਕੇ ਨੇ ਔਰ ਇਹ ਸਵਾਲ ਜਦੋਂ ਚੱਕੇ ਜਾਂਦੇ ਨੇ ਤੇ ਕਿਤੇ ਨਾ ਕਿਤੇ ਇਹ ਕਿਹਾ ਜਾ ਰਿਹਾ ਕਿ ਸ਼ਾਇਦ ਸੱਤਾ ਦਾ ਕਿਤੇ ਨਾ ਕਿਤੇ ਜ਼ੋਰ ਹੈਗਾ, ਸੱਤਾ ਦਾ ਕਿਤੇ ਨਾ ਕਿਤੇ ਵਜ਼ਨ ਹੈਗਾ, ਜਿਸ ਦੇ ਕਰਕੇ ਇਹ ਪੁੱਛਗਿੱਛ ਜਿਹੜੀ ਹੈ ਉਹ ਮਹਿਲਾ ਤੋਂ ਹੀ ਕੀਤੀ ਜਾ ਰਹੀ ਹੈ, ਨਾ ਕਿ ਸੰਦੀਪ ਸਿੰਘ ਤੋਂ, ਕਿ ਉਹ ਮੰਤਰੀ ਨੇ, ਉਹਨਾਂ ਦੇ ਉੱਪਰ ਇਸ ਤਰੀਕੇ ਨਾਲ ਪੁੱਛਗਿੱਛ ਨਹੀਂ ਕੀਤੀ ਜਾ ਰਹੀ। ਸਿਰਫ ਜਿਹੜੀ ਹੈ ਜਿਸ ਨੇ ਕੰਪਲੇਂਟ ਦਿੱਤੀ ਹੈ, ਜਿਸ ਨੇ ਇਹ ਪੂਰੀ ਸ਼ਿਕਾਇਤ ਦਿੱਤੀ ਹੈ, ਉਸੇ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ, ਉਸੇ ਤੋਂ ਸਾਰਾ ਕੁਝ ਪੁੱਛਿਆ ਜਾ ਰਿਹਾ, ਉਸੇ ਤੋਂ ਸਾਰੇ ਸਵਾਲਾਂ ਦੇ ਜਵਾਬ ਜਿਹੜੇ ਨੇ ਲਿੱਤੇ ਜਾ ਰਹੇ ਨੇ, ਨਾ ਕਿ ਸੰਦੀਪ ਸਿੰਘ ਜੋ ਕਿ ਮੰਤਰੀ ਨੇ ਉਹਨਾਂ ਤੋਂ ਇਸ ਤਰੀਕੇ ਦੇ ਨਾਲ ਕੋਈ ਸਵਾਲ ਜਵਾਬ ਜਾਂ ਪੁੱਛਗਿੱਛ ਜਾਂ ਟੀਮ ਜਿਹੜੀ ਹੈ ਉਹ ਹਾਲੇ ਤੱਕ ਨਹੀਂ ਪਹੁੰਚੀ ਹੈ। ਸਿੱਧੇ ਤੌਰ ਤੇ ਸਵਾਲ ਵਕੀਲ ਦੇ ਵੱਲੋਂ ਵੀ ਚੱਕੇ ਗਏ ਨੇ।
ਬਿਲਕੁਲ, ਜ਼ਾਹਰ ਤੌਰ ਦੇ ਉੱਤੇ ਇਸ ਵੇਲੇ ਜਿਸ ਵੱਲੋਂ ਦੀ ਇਲਜ਼ਾਮ ਲਗਾਏ ਗਏ ਨੇ ਜੂਨੀਅਰ ਕੋਚ ਵੱਲੋਂ ਦੀ, ਉਹ ਇਸ ਵੇਲੇ ਅੰਦਰ ਪਹੁੰਚੇ ਹੋਏ ਨੇ, ਸੰਦੀਪ ਸਿੰਘ ਦੇ ਰਿਹਾਇਸ਼ ਦੇ ਵਿੱਚ ਪਹੁੰਚੇ ਹੋਏ ਨੇ, ਜਿੱਥੇ ਕਿ ਉਹਨਾਂ ਵੱਲੋਂ ਦੀ ਆਪਣੇ ਬਿਆਨ ਦਰਜ ਕਰਵਾਏ ਜਾਣੇ ਨੇ। ਮੌਕਾ ਵਾਰਦਾਤ ਜੋ ਕੁਝ ਉਸ ਸਮੇਂ ਵਾਪਰਿਆ, ਉਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਕਰਵਾਈਆਂ ਜਾਣੀਆਂ ਨੇ ਕਿ ਆਖਰਕਾਰ ਕਿਸ ਤਰੀਕੇ ਦੇ ਨਾਲ ਕਿੱਥੇ ਕਿਹੜੀ ਘਟਨਾ ਜਿਹੜੀ ਹੈ ਵਾਪਰੀ ਹੈ, ਉਹ ਕੱਲੀ ਕੱਲੀ ਚੀਜ਼ ਜਿਹੜੀ ਹੈ ਉਹ ਸੀਨ ਜਿਹੜਾ ਪੂਰਾ ਕ੍ਰੀਏਟ ਕੀਤਾ ਜਾਵੇਗਾ ਦਮਨ। ਪਰ ਇੱਥੇ ਸਵਾਲ ਜਿਸ ਤਰੀਕੇ ਦੇ ਨਾਲ ਵੱਡੇ ਖੜੇ ਨੇ ਕਿ ਹਾਲੇ ਤੱਕ ਗ੍ਰਿਫਤਾਰੀ ਕਿਉਂ ਨਹੀਂ ਹੋਈ। ਹਾਲਾਂਕਿ ਹਰਿਆਣਾ ਸਰਕਾਰ ਨੇ ਵੀ ਸਿੱਟ ਬਣਾਈ ਹੈ, ਹਰਿਆਣਾ ਸਰਕਾਰ ਨੇ ਵੀ ਕਿਹਾ ਕਿ ਅਸੀਂ ਵੀ ਪੂਰੇ ਮਾਮਲੇ ਦੀ ਜਾਂਚ ਕਰ ਰਹੇ ਹਾਂ, ਖੇਡ ਮੰਤਰੀ ਦੇ ਉੱਤੇ ਇਲਜ਼ਾਮ ਨੇ, ਤਾਂ ਸਿੱਟ ਜਿਹੜੀ ਹੈ ਹਰਿਆਣਾ ਸਰਕਾਰ ਦੀ ਸਿੱਟ ਦੀ ਜਾਂਚ ਕਿੱਥੇ ਤੱਕ ਪਹੁੰਚੀ ਹੈ?
ਆ ਬਿਲਕੁਲ, ਦੇਖੋ, ਹਰਿਆਣਾ ਨੇ ਆਪਣੀ ਐਸਆਈਟੀ ਬਣਾਈ ਸੀ। ਹਰਿਆਣਾ ਨੇ ਜੋ ਪੂਰੀ ਇੱਕ ਐਸਆਈਟੀ ਬਣਾ ਕੇ ਔਰ ਇਸ ਪੂਰੇ ਮਾਮਲੇ ਨੂੰ ਅੰਦਰ ਤੱਕ ਘੋਖ ਦੀ ਜਿਹੜੀ ਇਹ ਕੋਸ਼ਿਸ਼ ਕੀਤੀ ਸੀ ਕਿ ਇਹਨੂੰ ਘੋਖ ਕੀਤਾ ਜਾਵੇ, ਇਸ ਪੂਰੇ ਮਾਮਲੇ ਨੂੰ ਸਮਝਿਆ ਜਾਵੇ, ਕਿਉਂਕਿ ਇੱਕ ਮੰਤਰੀ ਤੇ ਐਲੀਗੇਸ਼ਨ ਹੈ। ਉਹ ਮੰਤਰੀ ਨੇ ਹਾਲਾਂਕਿ ਖੇਤੀਬਾੜੀ ਜਿਹੜਾ ਮਹਿਕਮਾ ਉਹ ਜ਼ਰੂਰ ਜਿਹੜਾ ਸੌਂਪ ਦਿੱਤਾ ਸੀਗਾ ਮੁੱਖ ਮੰਤਰੀ ਨੂੰ। ਔਰ ਦੂਸਰੀ ਜਗ੍ਹਾ ਤੇ ਜੇਕਰ ਜ਼ਿਕਰ ਕੀਤਾ ਜਾਵੇ, ਕੱਲ ਬਿਆਨ ਹਰਿਆਣਾ ਦੇ ਮੁੱਖ ਮੰਤਰੀ ਦਾ ਵੀ ਇਹ ਸਾਹਮਣੇ ਆਇਆ ਕਿ ਇਸ ਦੇ ਉੱਪਰ ਰਾਜਨੀਤੀ ਹੋ ਰਹੀ ਹੈ, ਕਿਉਂਕਿ ਸੰਦੀਪ ਸਿੰਘ ਲਗਾਤਾਰ ਕਹਿ ਰਹੇ ਸੀ ਕਿ ਇਸ ਦੇ ਉੱਪਰ ਰਾਜਨੀਤੀ ਹੋ ਰਹੀ ਹੈ, ਮੈਨੂੰ ਫਸਾਉਣ ਦਾ ਕੰਮ ਕਰ ਰਹੇ ਨੇ ਵਿਰੋਧੀ ਪਾਰਟੀਆਂ। ਇਹੀ ਸਵਾਲ ਜਿਹੜਾ ਉਹ ਮੁੱਖ ਮੰਤਰੀ ਹਰਿਆਣਾ ਦੇ ਵੱਲੋਂ ਵੀ ਚੱਕਿਆ ਗਿਆ ਕਿ ਇਸ ਤਰੀਕੇ ਦੇ ਨਾਲ ਰਾਜਨੀਤੀ ਹੋ ਰਹੀ ਹੈ, ਇਸ ਨੂੰ ਰਾਜਨੀਤੀ ਦੇ ਵਿੱਚ ਜਿਹੜੀ ਹੈ ਇਮੇਜ ਖਰਾਬ ਕਰਨ ਦੀ, ਉਹਨਾਂ ਦੀ ਛਵੀ ਖਰਾਬ ਕਰਨ ਦੀ ਕੋਸ਼ਿਸ਼ ਚੱਲ ਰਹੀ ਹੈ, ਲੇਕਿਨ ਅਸੀਂ ਇਹਦੀ ਜੜ ਤੱਕ ਜਾਵਾਂਗੇ, ਇਸ ਪੂਰੇ ਮਾਮਲੇ ਨੂੰ ਸਮਝਾਂਗੇ, ਇਸ ਪੂਰੇ ਮਾਮਲੇ ਦੀ ਇਨਵੈਸਟੀਗੇਸ਼ਨ ਕਰਾਂਗੇ ਔਰ ਜੋ ਦੋਸ਼ੀ ਹੋਏਗਾ ਉਸ ਨੂੰ ਸਜ਼ਾ ਦੇਵਾਂਗੇ। ਇਹ ਸਿੱਧੇ ਤੌਰ ਤੇ ਮੁੱਖ ਮੰਤਰੀ ਹਰਿਆਣਾ ਵੀ ਕਹਿੰਦੇ ਹੋਏ ਨਜ਼ਰ ਆਏ। ਦੂਸਰੀ ਜਗ੍ਹਾ ਤੇ ਸੰਦੀਪ ਸਿੰਘ ਨੇ ਵੀ ਇਹੀ ਮੰਗ ਰੱਖੀ ਕਿ ਜੇਕਰ ਕੁਝ ਹੁੰਦਾ ਹੈ, ਜੇਕਰ ਮੇਰੇ ਕੋਈ ਆਰੋਪ ਨੇਗੇ ਤੇ ਮੈਂ ਸਜ਼ਾ ਭੁਗਤਣ ਨੂੰ ਤਿਆਰ ਹਾਂ, ਲੇਕਿਨ ਜਿਹੜੀ ਇਹਦੀ ਜਾਂਚ ਹੈ ਉਹ ਪੂਰੇ ਪੂਰਨ ਤੌਰ ਤੇ ਜਿਹੜੀ ਇਹ ਪੂਰੀ ਜਾਂਚ ਹੋਵੇ। ਤਸਵੀਰ ਹੈ ਜਦੋਂ ਤੁਸੀਂ ਵੇਖ ਰਹੇ ਹੋ ਔਰ ਵਕੀਲ ਸਾਹਿਬ ਮੇਰੇ ਨਾਲ ਮੌਜੂਦ ਨੇ, ਵਕੀਲ ਸਾਹਿਬ ਦੇ ਨਾਲ ਪੂਰੀ ਗੱਲਬਾਤ ਜਿਹੜੀ ਹੈ ਉਹ ਜ਼ਰੂਰ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਪੂਰਾ ਮਾਮਲਾ ਔਰ ਜਦੋਂ ਟੀਮ ਨੂੰ ਇੱਥੇ ਲੈ ਕੇ ਪਹੁੰਚੀ ਹੈ ਕਿ ਜਦੋਂ ਇਸ ਪੂਰੀ ਮਾਮਲੇ ਤੋਂ ਸਵਾਲ ਜਵਾਬ ਜਿਹੜੇ ਨੇ ਹੋ ਰਹੇ ਨੇ, ਜਦੋਂ ਕੰਪਲੇਂਟੈਂਟ ਨੂੰ ਲੈ ਕੇ ਪੁਲਿਸ ਇੱਥੇ ਪਹੁੰਚੀ ਹੈ ਤੇ ਪੂਰਾ ਇੱਕ ਵਾਰੀ ਮਾਮਲਾ ਜ਼ਰੂਰ ਸਮਝਣ ਦੀ ਜਿਹੜੀ ਹੈ ਉਹ ਕੋਸ਼ਿਸ਼ ਕਰਾਂਗੇ, ਕਿਉਂਕਿ ਲੀਗਲ ਟੀਮ ਦੇ ਨਾਲ ਜਿਹੜੀ ਹੈ ਪੂਰੀ ਕੰਪਲੇਂਟਡ ਜੋ ਮਹਿਲਾ ਕੋਚ ਨੂੰ ਲੈ ਜਾਇਆ ਗਿਆ ਔਰ ਉਸ ਦੇ ਬਾਅਦ ਚ ਸਵਾਲ ਜਿਹੜੇ ਨੇ ਉਹ ਸਵਾਲ ਜਵਾਬ ਜਿਹੜੇ ਨੇ ਉਹ ਜਿਹੜੇ ਨੇ ਉਹ ਅੰਦਰ ਹੋਣੇ ਨੇ, ਉਸ ਪੂਰੇ ਸੀਨ ਨੂੰ ਜਿਹੜਾ ਉਹ ਕ੍ਰੀਏਟ ਜਿਹੜਾ ਅਨੂ ਉਹ ਕੀਤਾ ਜਾਣਾ ਹੈ।
ਜੀ ਜੀ ਬਿਲਕੁਲ, ਜ਼ਾਹਰ ਤੌਰ ਦੇ ਉੱਤੇ ਪਰ ਵਕੀਲ ਦੇ ਵੱਲੋਂ ਗੰਭੀਰ ਇਲਜ਼ਾਮ ਜਿਹੜੇ ਨੇ ਦਮਨ ਉਹ ਸਾਫ਼ ਤੌਰ ਦੇ ਉੱਤੇ ਲਗਾਏ ਗਏ ਨੇ, ਚਾਹੇ ਹਰਿਆਣਾ ਦੇ ਸੀਐਮ ਦੇ ਉੱਤੇ ਉਹ ਇਲਜ਼ਾਮ ਲਗਾਉਂਦੇ ਹੋਏ ਨਜ਼ਰ ਆਏ ਹੋਣ, ਮੰਤਰੀਆਂ ਦੇ ਉੱਤੇ ਇਲਜ਼ਾਮ ਲਗਾਉਂਦੇ ਹੋਏ ਨਜ਼ਰ ਆਏ ਹੋਣ, ਚੰਡੀਗੜ੍ਹ ਪੁਲਿਸ ਤੇ ਇਲਜ਼ਾਮ ਲਗਾਉਂਦੇ ਹੋਏ ਨਜ਼ਰ ਆਏ ਹੋਣ, ਕਿਉਂਕਿ ਗ੍ਰਿਫਤਾਰੀ ਦੀ ਗੱਲ, ਇਸ ਤੋਂ ਇਲਾਵਾ ਤਿੰਨ ਸੌ ਚੁਹੱਤਰ ਦੀ ਗੱਲ ਜਿਹੜੀ ਉਹ ਲਗਾਤਾਰ ਆਖ ਰਹੇ ਨੇ ਕਿ ਆਖਰਕਾਰ ਉਹ ਤਿੰਨ ਸੌ ਚੁਹੱਤਰ ਕਿਉਂ ਨਹੀਂ ਐਡ ਕੀਤੀ ਗਈ। ਅਟੈਂਪਟ ਟੂ ਰੇਪ ਦੀ ਗੱਲ ਵੀ ਆਖ ਰਹੇ ਨੇ, ਅਟੈਂਪਟ ਟੂ ਰੇਪ ਦੀ ਜਿਹੜੀ ਹੈ ਉਹ ਵੀ ਧਾਰਾ ਐਡ ਕਰਵਾਉਣ ਦੀ ਗੱਲ ਕੀਤੀ ਗਈ ਹੈ। ਹਾਲਾਂਕਿ ਉਹਨਾਂ ਨੇ ਇਹ ਵੀ ਕਿਹਾ ਕਿ ਜੇ ਹਲੇ ਐਡ ਨਹੀਂ ਹੋਈ ਤਾਂ ਉਹ ਐਡ ਹੋਵੇਗੀ, ਤਾਂ ਉਹ ਵੀ ਇੱਕ ਪਹਿਲੂ ਜਿਹੜਾ ਇਸ ਵਿੱਚ ਬਣ ਸਕਦਾ ਕਿ ਧਾਰਾ ਹਾਲੇ ਤੱਕ ਐਡ ਹੋਈ ਹੈ ਜਾਂ ਫਿਰ ਨਹੀਂ ਹੋਈ ਐਫ ਆਈ ਆਰ ਦੇ ਵਿੱਚ। ਦਮਨ, ਤੁਸੀਂ ਆਵਾਜ਼ ਸੁਣ ਪਾ ਰਹੇ ਹੋ?
ਚੁਹੱਤਰ ਨਹੀਂ, ਤਿੰਨ ਸੌ ਛਿਹੱਤਰ ਜਿਹੜੀ ਉਹ ਧਾਰਾ ਜਿਹੜੀ ਹੈ, ਤਿੰਨ ਸੌ ਛਿਹੱਤਰ ਇੱਕ ਧਾਰਾ ਹੁੰਦੀ ਹੈ ਜਿਸ ਦੇ ਨਾਲ ਜਿਹੜਾ ਰੇਪ ਅਟੈਂਪਟ ਦੀ ਇਹ ਧਾਰਾ ਹੁੰਦੀ ਹੈ ਔਰ ਉਸ ਧਾਰਾ ਨੂੰ ਲਾਉਣ ਦੀ ਜਿਹੜੀ ਹੈ ਔਰ ਪੰਜ ਸੌ ਗਿਆਰਾਂ ਇਸ ਦੇ ਨਾਲ ਇੱਕ ਧਾਰਾ ਜੁੜਦੀ ਹੈ।
ਜੀ, ਤਿੰਨ ਸੌ ਛਿਹੱਤਰ।
ਇਹਨਾਂ ਦੋਨੋਂ ਧਾਰਾਵਾਂ ਦਾ ਜ਼ਿਕਰ ਕੀਤਾ ਜਾ ਰਿਹਾ ਵਕੀਲ ਦੇ ਵੱਲੋਂ ਕਿ ਦੋਨੋਂ ਧਾਰਾਵਾਂ ਜਿਹੜੀਆਂ ਨੇ ਉਹ ਲਾਈ ਜਾਣ ਇਸ ਪੂਰੇ ਮਾਮਲੇ ਦੇ ਵਿੱਚ, ਕਿਉਂਕਿ ਇਸ ਦੇ ਵਿੱਚ ਪੂਰੇ ਮਾਮਲੇ ਦੇ ਵਿੱਚ ਤਿੰਨ ਸੌ ਚੁਰੰਜਾ, ਤਿੰਨ ਸੌ ਚੁਰੰਜਾ ਏ, ਤਿੰਨ ਸੌ ਚੁਰੰਜਾ ਬੀ ਔਰ ਇਸ ਤਰੀਕੇ ਦੀ ਕਈ ਧਾਰਾਵਾਂ ਜਿਹੜੀਆਂ ਨੇ ਉਹ ਲਾਈਆਂ ਗਈਆਂ ਨੇ, ਲੇਕਿਨ ਇਸ ਦੇ ਵਿੱਚ ਤਿੰਨ ਸੌ ਛਿਹੱਤਰ ਨੂੰ ਕਿਤੇ ਨਾ ਕਿਤੇ ਵਾਂਝਾ ਰੱਖਿਆ ਗਿਆ, ਕਿਉਂਕਿ ਇਹ ਧਾਰਾ ਜਿਹੜੀ ਹੈ ਉਹ ਰੇਪ ਦੀ ਹੁੰਦੀ ਹੈ, ਉਸ ਨੂੰ ਜਿਹੜੀ ਹੈ ਲਾਉਣ ਦਾ ਜ਼ਿਕਰ ਲੀਗਲ ਟੀਮ ਦੇ ਵੱਲੋਂ ਵੀ ਕੀਤਾ ਗਿਆ ਔਰ ਕਿਹਾ ਗਿਆ ਜੇਕਰ ਇਹ ਜਲਦੀ ਧਾਰਾ ਨਹੀਂ ਲਾਈ ਤੇ ਹੋਰ ਵੀ ਕਾਰਵਾਈ ਜਿਹੜੀ ਹੈ ਉਹ ਉਸ ਦੇ ਉੱਪਰ ਜਿਹੜੀ ਹੈ ਅਗਲੀ ਕੋਰਟ ਤੱਕ ਜਾਣਾ ਹੋਵੇ ਜਾਂ ਕੋਈ ਹੋਰ ਜਿਹੜੀ ਅਦਾਲਤਾਂ ਤੱਕ ਜਾਣਾ ਹੋਵੇ ਤੇ ਉਹ ਵੀ ਜਿਹੜੀ ਜਾਣ ਦੀ ਗੱਲ ਹੈ ਵਕੀਲ ਦੇ ਵੱਲੋਂ ਆਖੀ ਗਈ ਹੈਗੀ ਹੈ। ਤੇ ਇਹ ਤਮਾਮ ਜਿਹੜੇ ਨੇ ਸਵਾਲ ਨੇ ਉਹ ਚੱਕੇ ਗਏ ਨੇਗੇ।
ਬਿਲਕੁਲ, ਸਵਾਲ ਜਿਹੜੇ ਨੇ ਉਹ ਜ਼ਰੂਰ ਖੜੇ ਕੀਤੇ ਜਾ ਰਹੇ ਨੇ ਔਰ ਮੁਸ਼ਕਲਾਂ ਜ਼ਰੂਰ ਇੱਥੇ ਸੰਦੀਪ ਸਿੰਘ ਦੀਆਂ ਵਧਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਹਾਲਾਂਕਿ ਇਸ ਬਾਬਤ ਕੋਈ ਵੀ ਪੁਸ਼ਟੀ ਨਹੀਂ ਹੋ ਪਾਈ ਕਿ ਸੰਦੀਪ ਸਿੰਘ ਆਪਣੇ ਘਰ ਦੇ ਵਿੱਚ ਨੇ ਜਾਂ ਨਹੀਂ, ਕਿਉਂਕਿ ਇੱਥੇ ਇਸ ਵੇਲੇ ਵਿਕਟਮ ਨੂੰ ਜਿਹੜਾ ਹੈ ਉਹ ਜ਼ਰੂਰ ਇੱਥੇ ਲਿਆਂਦਾ ਗਿਆ, ਕਿਉਂਕਿ ਸੀਨ ਜਿਹੜਾ ਪੂਰਾ ਕ੍ਰੀਏਟ ਕੀਤਾ ਜਾਵੇਗਾ। ਪਰ ਸਵਾਲ ਇੱਥੇ ਵੱਡਾ ਇਹੀ ਖੜਾ ਹੈ ਕਿ ਸੰਦੀਪ ਸਿੰਘ ਘਰ ਦੇ ਵਿੱਚ ਨੇ। ਜੇ ਸੰਦੀਪ ਸਿੰਘ ਘਰ ਦੇ ਵਿੱਚ ਨੇ ਤਾਂ ਫਿਰ ਉੱਥੇ ਜ਼ਰੂਰ ਜ਼ਾਹਰ ਤੌਰ ਦੇ ਉੱਤੇ ਕਾਰਗੁਜ਼ਾਰੀ ਤੇ ਵੀ ਸਵਾਲ ਖੜੇ ਹੁੰਦੇ ਨੇ ਪੁਲਿਸ ਪ੍ਰਸ਼ਾਸਨ ਦੇ ਵੀ ਕਿ ਜੇਕਰ ਉੱਥੇ ਵਿਕਟਮ ਹੈ ਤਾਂ ਐਕਿਊਜ਼ਡ ਵੀ ਘਰ ਦੇ ਅੰਦਰ ਹੈ, ਤਾਂ ਉੱਥੇ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਹੇਰਬਦਲ ਹੋ ਸਕਦੇ ਨੇ। ਤਾਂ ਇਸ ਨੂੰ ਲੈ ਕੇ ਜ਼ਰੂਰ ਜ਼ਾਹਰ ਤੌਰ ਦੇ ਉੱਤੇ ਸਵਾਲ ਜਿਹੜਾ ਵੱਡਾ ਖੜਾ ਹੈ ਕਿ ਸੰਦੀਪ ਸਿੰਘ ਘਰ ਦੇ ਵਿੱਚ ਨੇ ਜਾਂ ਫਿਰ ਨਹੀਂ, ਇਸ ਦੀ ਪੁਸ਼ਟੀ ਕਿਉਂਕਿ ਹਾਲੇ ਤੱਕ ਕਿਸੇ ਨੇ ਨਹੀਂ ਕੀਤੀ ਹੈ। ਬਿਲਕੁਲ ਦਮਨ, ਤੁਸੀਂ ਵਕੀਲ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰੋ ਕਿ ਆਖਰਕਾਰ ਵਕੀਲ ਦਾ ਹੋਰ ਇਸ ਮਾਮਲੇ ਤੇ ਕੀ ਕੁਝ ਕਹਿਣਾ, ਕਿਉਂਕਿ ਸਿੱਧੇ ਤੌਰ ਤੇ ਉੱਤੇ ਉਹ ਇਲਜ਼ਾਮ ਜਿਹੜੇ ਨੇ ਉਹ ਗੰਭੀਰ ਲਗਾਉਂਦੇ ਹੋਏ ਨਜ਼ਰ ਆ ਰਹੇ ਨੇ। ਹਾਲਾਂਕਿ ਧਾਰਾਵਾਂ ਦੀ ਗੱਲ ਉਹ ਕਰ ਰਹੇ ਨੇ, ਮੁੱਖ ਮੰਤਰੀ ਦੇ ਉੱਤੇ ਇਲਜ਼ਾਮ ਲਗਾ ਰਹੇ ਨੇ ਕਿ ਬਚਾਉਣ ਦੀ ਕੋਸ਼ਿਸ਼ ਜਿਹੜੀ ਹੈ ਖੇਡ ਮੰਤਰੀ ਨੂੰ ਉਹ ਜ਼ਰੂਰ ਕੀਤੀ ਜਾ ਰਹੀ ਹੈ। ਇੱਥੇ ਕੋਈ ਕਈ ਚੀਜ਼ਾਂ ਜਿਹੜੀਆਂ ਨੇ ਸਾਹਮਣੇ ਜਿਹੜੇ ਪਹਿਲੂ ਨੇ, ਤੱਥ ਨੇ ਜਿਹੜੇ ਉਹ ਰੱਖੇ ਜਾ ਰਹੇ ਨੇ। ਹਾਲਾਂਕਿ ਸਾਰੀ ਚੀਜ਼ਾਂ ਦੀ ਜਾਂਚ ਇੱਥੇ ਹੋਵੇਗੀ, ਸੀਸੀਟੀਵੀ ਖੰਗਾਲੇ ਜਾ ਰਹੇ ਨੇ, ਸੀਨ ਪੂਰਾ ਕ੍ਰੀਏਟ ਕੀਤਾ ਜਾ ਰਿਹਾ, ਕਿਉਂਕਿ ਇਸ ਵੇਲੇ ਵਿਕਟਿਮ ਜੋ ਹੈ, ਜੋ ਮਹਿਲਾ ਕੋਚ ਹੈ, ਇਸ ਵੇਲੇ ਉਹ ਸੰਦੀਪ ਸਿੰਘ ਦੇ ਘਰ ਦੇ ਅੰਦਰ ਹੈ, ਜਿੱਥੇ ਕਿ ਸਭ ਕੁਝ ਰੀਕ੍ਰੀਏਟ ਕੀਤਾ ਜਾਵੇਗਾ ਕਿ ਉਸ ਸਮੇਂ ਕੀ ਕੁਝ ਹੋਇਆ, ਕਿਸ ਤਰੀਕੇ ਦੇ ਨਾਲ ਇਹ ਪੂਰੀ ਘਟਨਾ ਵਾਪਰੀ, ਕਿਸ ਤਰੀਕੇ ਦੇ ਨਾਲ ਸੰਪਰਕ ਸਾਧਿਆ ਗਿਆ ਔਰ ਹਰ ਇੱਕ ਚੀਜ਼ ਜਿਹੜੀ ਹੈ ਇੱਥੇ ਰੀਕ੍ਰੀਏਟ ਕੀਤੀ ਜਾਵੇਗੀ।
ਔਰ ਹਾਲਾਂਕਿ ਜਾਂਚ ਦੀ ਗੱਲ ਆਖੀ ਜਾ ਰਹੀ ਹੈ ਕਿ ਹਰਿਆਣਾ ਸਰਕਾਰ ਵੱਲੋਂ ਦੀ ਵੀ ਜਾਂਚ ਕਮੇਟੀ ਜਿਹੜੀ ਬਣਾਈ ਗਈ, ਉਹ ਜਾਂਚ ਕਰ ਰਹੀ ਹੈ। ਦੂਸਰੇ ਪਾਸੇ ਪੰਜਾਬ ਪੁਲਿਸ ਇੱਥੇ ਜਾਂਚ ਕਰ ਰਹੀ ਹੈ ਔਰ ਇੱਥੇ ਵਿਕਟਮ ਨੂੰ ਘਰ ਦੇ ਵਿੱਚ ਸੰਦੀਪ ਸਿੰਘ ਦੇ ਲਿਆਂਦਾ ਗਿਆ ਤਾਂ ਕਿ ਸਾਰਾ ਸੀਨ ਜਿਹੜਾ ਹੈ ਉਹ ਕ੍ਰੀਏਟ ਕੀਤਾ ਜਾ ਸਕੇ, ਰੀਕ੍ਰੀਏਟ ਕੀਤਾ ਜਾ ਸਕੇ। ਹਾਲਾਂਕਿ ਵਕੀਲ ਦੇ ਜਿਹੜੇ ਇਲਜ਼ਾਮ ਨੇ ਉਹ ਜ਼ਾਹਰ ਤੌਰ ਦੇ ਉੱਤੇ ਉਹਨਾਂ ਵੱਲੋਂ ਲਗਾਏ ਜਾ ਰਹੇ ਨੇ, ਜਿੱਥੇ ਕਿ ਹਰਿਆਣਾ ਦੇ ਮੁੱਖ ਮੰਤਰੀ ਮਨੋਹਰ ਲਾਲ ਖੱਟਰ ਦੇ ਉੱਤੇ ਵੀ ਇਲਜ਼ਾਮ ਲਗਾਏ ਨੇ ਕਿ ਸਰਕਾਰ ਜਿਹੜੀ ਹੈ ਉਹ ਬਚਾਉਣ ਦੀ ਕੋਸ਼ਿਸ਼ ਕਰ ਰਹੀ ਹੈ, ਜਿਸ ਤਰੀਕੇ ਦੇ ਉਹਨਾਂ ਦਾ ਬਿਆਨ ਸਾਹਮਣੇ ਆਇਆ ਸੀ। ਹਾਲਾਂਕਿ ਉੱਥੇ ਲਗਾਤਾਰ ਉਹ ਮੰਗ ਕਰ ਰਹੇ ਨੇ ਧਾਰਾ ਤਿੰਨ ਸੌ ਛਿਹੱਤਰ ਲਗਾਉਣ ਦੀ ਕਿ ਧਾਰਾ ਤਿੰਨ ਸੌ ਛਿਹੱਤਰ ਜਿਹੜੀ ਹੈ ਉਹ ਵੀ ਵਿੱਚ ਸ਼ਾਮਲ ਕੀਤੀ ਜਾਵੇ, ਕਿਉਂਕਿ ਅਕਿਊਜ਼ ਨੇ ਇਹ ਵੀ ਜਿਹੜੀ ਚੀਜ਼ਾਂ ਨੇ ਉਹ ਕਹੀਆਂ ਨੇ, ਵਿਕਟਿਮ ਵੱਲੋਂ ਦੀ ਜਿਹੜੀ ਧਾਰਾਵਾਂ ਨੇ ਜਿਹੜੀਆਂ ਉਹ ਵੀ ਐਡ ਕਰਨ ਦੀ ਗੱਲ ਆਖੀ ਗਈ ਸੀ। ਹਾਲਾਂਕਿ ਕੀ ਕੁਝ ਵਕੀਲ ਦੇ ਵੱਲੋਂ ਦੀ ਕਿਹਾ ਗਿਆ, ਇੱਕ ਵਾਰ ਉਹ ਸੁਣਦੇ।
पुलिस ने आज ये रिक्वेस्ट किया वहाँ पे कि हमने निशानदेही जो मौके की है वो करवानी है, उसको लेकर जो जो कंप्लेनेंट है उसके बिना वो मौके पे नहीं हो सकती थी, तो उन्होंने रिक्वेस्ट किया कि आज एक ही इनसे यहाँ की मौके की निशानदेही करवानी है, उसको लेकर आज वो अंदर यहाँ पे गए हैं।
क्या शिकायतकर्ता भी यहाँ मौजूद है इस वक्त?
बिल्कुल शिकायतकर्ता जो यहाँ पे आई ओ है, इन्वेस्टिगेटिंग ऑफिसर है, उनके साथ अंदर गए हैं।
पुलिस ने कुछ पुलिस ने कुछ
संदीप सिंह भी अंदर मौजूद है, संदीप सिंह भी अंदर मौजूद है।
मैं मैं समझता हूँ कि अगर संदीप सिंह जी अंदर मौजूद हैं तो इससे आप इन्वेस्टिगेशन और आ, सरकार की कारगुजारी अपने आप समझ सकते हैं कि जो एक्यूज्ड है वो अंदर है और वो विक्टिम को किस बिहाफ से अंदर लेकर गए हैं। हम इसको लेकर हाई कोर्ट में मूव करेंगे अगर इन्होंने कोई ऐसी चीज़ की है।
क्या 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 कोई और नई धारा ऐड की गई है?
अगर ऐसी बात नई धारा मैं समझता हूँ तो पहली ऐड हो जानी चाहिए थी तीन सौ छिहत्तर और पाँच सौ ग्यारह, क्योंकि उनकी कंप्लेंट के हिसाब से और उनकी स्टेटमेंट के हिसाब से वो सारी इंग्रेडिएंट्स उसके अंदर अट्रैक्ट कर रहे हैं। तो थ्री
तीन सौ छिहत्तर के बयान अभी तक एक सौ इकसठ में या एक सौ चौंसठ में आए हैं कुछ?
बिल्कुल उन उन तो कंप्लेंट में दे रखा है जी, अटेम्प्ट टू रेप का उन्होंने कंप्लेंट के अंदर मेंशन किया हुआ है, तो उसके अलावा कोई चीज़ रहे
ऐड हो गई है तीन सौ छिहत्तर धारा,
ये जो सुधांशु दीपांशु, इस मामले में जो लीगल कार्रवाई है, एक सौ चौंसठ के बयान आज हुए, कितने पेज के बयान हुए?
मुझे अभी इस बारे में जानकारी नहीं, अगर नहीं हुए तो हो जाएंगे। आ, मैं मुझे लगता है कि जो इनकी पहले दिन से स्टेटमेंट रही है वो करीबन दस से बारह पेज इनके हर बार लगे हैं, जो इन्होंने पूरा इंसिडेंस उनको डिटेल में बताया, तो वो भी कहीं ना कहीं इसी के आसपास होंगे।
दीपांशु कल।
तो पूरा क्राइम सीन अलर्ट वो क्रिएट किया जाएगा अब यहाँ।
बिल्कुल, इसीलिए आज वो इनको विक्टिम को जो कंप्लेनेंट है उसको आज यहाँ पर लेकर आए हैं और वो अपनी अंदर जो भी, क्योंकि हम पुलिस को इन्वेस्टिगेशन में कोई भी ऐसी चीज़ नहीं कर रहे कि कल को पुलिस सरकार के दबाव में अगर कोई इन्वेस्टिगेशन में अगर कोई उन्नीस इक्कीस करती है तो पुलिस ये ना कहे कि जो विक्टिम थी, कंप्लेनेंट थी, उसने इन्वेस्टिगेशन में मदद नहीं की। आप देख सकते हैं कल भी छः से सात घंटे, उससे पहले भी पाँच छः घंटे, आज भी एक सौ चौंसठ के बयान माननीय अदालत में कराए हैं। तो हम इन्वेस्टिगेशन में पुलिस की पूरी मदद कर रहे हैं, पर पुलिस अगर उनको अरेस्ट नहीं कर रही तो मैं समझता हूँ कहीं ना कहीं दबाव है।
अब आपको लगता है कि कहीं ना कहीं संदीप सिंह पर गिरफ्तारी की तलवार लटक सकती है?
मैं तो कहता हूँ जी इकतीस को एफ I R दर्ज हुई, अगर कोई आम आदमी के ऊपर किसी के ऊपर तीन सौ चौवन बी के अंदर धारा जो संगीन धाराओं में अगर कोई मामला दर्ज होता है बिना किसी देरी के अरेस्ट किया जाता है, तो अब तक उनको अरेस्ट क्यों नहीं किया जा रहा है, ये भी एक सबसे बड़ा सवाल है। नहीं, आज देखिए हमने हमें माननीय अदालत पर पूरा, क्योंकि डिस्ट्रिक्ट कोर्ट चंडीगढ़ के अंदर ये मामला चलेगा तो हमें न्यायालय पर विश्वास है। आज न्यायालय में हमने एक सौ चौंसठ के बयान कराए हैं और न्यायालय भी इस मामले में संज्ञान लेगा कि जब तीन सौ छिहत्तर की धारा जो है वो अट्रैक्ट कर रही है वो क्यों नहीं लगाई गई, और पुलिस भी इस मामले में मुझे लगता है कि लगाएगी
अभी आपको कोई जानकारी नहीं है कि संदीप सिंह अंदर है या नहीं है?
नहीं। इस बारे में जानकारी का कोई मतलब ही नहीं है जी, उस, उनको तो अरेस्ट करना है।
तो अगर वो अंदर है तो मैं समझता हूँ ये उनकी सरेआम दबंगई अगर वो अंदर है। ये तो सरेआम खट्टर साहब ने भी कल कहीं ना कहीं बयान दे के ये साफ तौर पे दिखा दिया कि हरियाणा सरकार और भारतीय जनता पार्टी उनकी मदद कर रही है।
ਤਾਂ ਬਿਲਕੁਲ ਅਰੈਸਟ ਦੀ ਮੰਗ ਜਿਹੜੀ ਹੈ ਉਹ ਵਕੀਲ ਦੇ ਵੱਲੋਂ ਕੀਤੀ ਜਾ ਰਹੀ ਹੈ ਔਰ ਇਹ ਉਹ ਕੰਪਲੇਂਟੈਂਟ ਜਿਹੜੀ ਹੈ ਆਰੋਪ ਜਿਸ ਮਹਿਲਾ ਦੇ ਵੱਲੋਂ।